ਹਾਂ ਦੱਸੋ ਤੁਸੀਂ ਮਾਂ ਪੁੱਤ ਕੀ ਕਹਿੰਦੇ ਹੋ? ਅੱਗੇ ਜਿੰਨੇ ਪੈਰੀ ਗਈਆਂ ਉਹਨੇ ਪੈਰੀ ਵਾਪਸ ਆ ਗਈ, ਆ ਜਾ, ਆ ਗਈ ਮੈਂ। ਦੱਸੋ ਕੀ ਕਹਿੰਦੇ ਹੋ ਤੁਸੀਂ? ਮੇਰੀ ਬੇਇੱਜ਼ਤੀ ਕਰਾ ਕੇ ਰੱਖਤੀ ਉੱਥੇ, ਇੰਨੀਆਂ ਬੁੜੀਆਂ ਸੀਗੀਆਂ, ਜਾਣ ਸਾਰ ਮੈਂ ਪੁੱਠੀ ਮੁੜ ਕੇ ਆਈ ਆਂ ਉਸੇ ਟਾਈਮ।
ਕਾਹਦੀ ਬੇਇੱਜ਼ਤੀ ਤੇਰੀ?
ਕਿ ਬੇਇੱਜ਼ਤੀ ਨਹੀਂ ਹੈਗੀ ਮੇਰੀ? ਜਿਵੇਂ ਬਾਗੀ ਫਿਰ ਕੀ ਫਾਹਾ ਪੈ ਗਿਆ ਕਿ ਬਗਾਨੇ ਥਾਂ ਗਈ ਸੀ ਮੈਂ, ਰਿਸ਼ਤੇਦਾਰੀ ਹੈ ਤੁਹਾਡੀ ਉੱਥੇ, ਉਹਨਾਂ ਦੇ ਘਰੀ ਗਈ ਸੀ।
ਤੇ ਫਿਰ ਤੂੰ ਕੱਲ ਮੈਂ ਤੈਨੂੰ ਮਾੜਾ ਜਿਹਾ ਆਖਿਆ, ਮੈਂ ਤੂੰ ਪਰਸੋਂ ਤੈਨੂੰ ਵੀ ਮੈਂ ਤਾਂ ਸਿੱਖ ਲਈ, ਤੂੰ ਤਾਂ ਉਹ ਤੋਂ ਉਸੇ ਵੇਲੇ ਬਾਗੀ ਤੂੰ।
ਪੁੱਛ ਕੇ ਗਈ ਆ ਮੈਂ, ਬੇਬੇ ਨੂੰ ਅੱਡ ਪੁੱਛਿਆ, ਤੈਨੂੰ ਅੱਡ ਪੁੱਛਿਆ। ਹੁਣ ਤੁਸੀਂ ਮਾਂ ਪੁੱਤ ਉਂਗਲਾਂ ਲਾਤੀਆਂ, ਤੈਨੂੰ ਮੌਜ ਨਾਲ ਕੇ ਸੱਦ ਲਾ ਉਹਨੂੰ ਘਰੇ। ਨੌਕਰਾਂ ਮੈਂ ਤੁਹਾਡੀ ਪਿੰਜਰੇ 'ਚ ਕੈਦ ਕਰ ਰੱਖੀ ਹੈ ਤੁਸੀਂ ਮੈਂ।
ਮੈਂ ਜਾਂਦੀ ਨੂੰ ਕਿਹਾ ਸੀ ਜਾਣਾ ਨਹੀਂ, ਜਾਣਾ ਨਹੀਂ ਭਾਈ।
ਹਾਂ ਫਿਰ ਤੂੰ ਤਾਂ ਸਦਾ ਲਿਆ ਨੇ ਬੇਬੇ, ਤੈਨੂੰ ਮੈਨੂੰ ਪਤਾ ਉਂਗਲੀ ਤੂੰ ਲਾਉਣੀ ਹੈਗੀ ਇਹਨੂੰ।
ਲੈ ਮੈਂ ਉਂਗਲਾਂ ਕਾਹਦੀਆਂ ਲਾਉਣੀਆਂ ਘਰੇ? ਪਰ ਮੈਂ ਕੰਮ ਕਰਕੇ ਵਗ ਗਈ ਫੇਰ ਵੀ।
ਮੈਂ ਤਾਂ ਹੁੰਦਾ ਨਹੀਂ ਅੜਿਆ ਤੁਹਾਡਾ ਕੰਮ, ਮੈਂ ਕੀ ਕਰਾਂ?
ਅਸਲ ਹੁੰਦਾ ਕਿਉਂ ਨਹੀਂ ਤੇਰਾ?
ਮੈਥੋਂ ਨਹੀਂ ਹੁੰਦਾ ਹੁਣ, ਮੈਥੋਂ ਕੰਮ ਕਰਾ ਲਓਗੇ?
ਫਿਰ ਹੋਰ ਕੌਣ ਕਰੂਗਾ? ਹਾਂ, ਕੌਣ ਨਾ ਫਿਰ ਹੋਰ ਕੌਣ ਕਰੂ?
ਹੁਣ ਕੰਮ ਕਰਾ ਲਓਗੇ ਮੈਥੋਂ?
ਤੂੰ ਇਹਦੇ ਇੱਕ ਲੱਤ ਤੇ ਜਾਂਦੀ ਆ।
ਤੁਹਾਡੀਆਂ ਤਾਂ ਸਾਰੇ ਟੱਬਰ ਦੀਆਂ ਪੁੱਗਦੀਆਂ ਨੇ, ਮੈਂ ਉਹਦੇ ਦੋ ਕੱਪੜੇ ਵੀ ਨਹੀਂ ਸਿਉਂ ਸਕਦੀ। ਮੈਂ ਕਹਿੰਦੀ ਨਹੀਂ ਮੇਰੇ ਸੂਟ ਸਮਿਆ ਕੇ ਲਿਆ ਦੋ, ਸਮਿਆਈ ਬਹੁਤ ਮਹਿੰਗੀ ਆ, ਤੇਰੇ ਨਹੀਂ ਕੱਪੜੇ ਲੋਟ ਆਉਂਦੇ, ਕੋਈ ਸਮਿਆ ਕੇ ਦਿੰਦਾ ਮੈਨੂੰ ਕੱਪੜੇ?
ਤੂੰ ਆਪਦਾ ਕੰਮ ਕਰ।
ਮੈਂ ਵੀਰ ਭਾਈ ਨਾਲ ਕਹਿੰਦੀ ਸੀ ਚੱਲ ਕੋਈ ਨਾ ਕੋਈ ਨਾ,
ਆਹ,
ਨੀਰਾ ਪਾ ਲਾ, ਪਸ਼ੂ ਦਾ ਟਾਈਮ ਹੋਇਆ ਪਿਆ।
ਤੂੰ ਆਪਦਾ ਕੰਮ ਕਰ, ਸਾਨੂੰ ਨਹੀਂ ਪਤਾ।
ਮੌਜ ਨਾਲ ਸੱਦ ਲਿਆ, ਕਿਸ ਤਰ੍ਹਾਂ ਮਰਦੇ ਆ, ਸਾਡੇ ਤੇ ਜਾਨ ਨਿਕਲਦੀ ਆ, ਛੇਤੀ ਘਰੇ ਮੁੜਿਆ।
ਨੀਰਾ ਪਾ ਲਾ। ਤੈਨੂੰ ਮੈਂ ਕਿਹਾ ਜਾਣਾ ਨਹੀਂ, ਜਾਣਾ ਨਹੀਂ।
ਆਪਦਾ ਕੰਮ ਕਰ ਲੈ, ਮੈਂ ਤੈਨੂੰ ਦੱਸਦਾ।
ਕੰਮ ਕਰ ਲੈ।
ਹੁਣ ਮੈਂ ਵੀ ਨੀ ਡਰਦੀ ਸੋਥੋਂ।
ਡਰਦੀ ਆ।
ਡਰਦੀ ਐ ਤੂੰ ਕੀ?
ਚਾਹੁੰਦੇ ਕੀ ਹੋ ਦੱਸੋ?
ਕੰਮ ਕਰ, ਹੋਰ ਕੀ ਕਰਨਾ ਤੂੰ? ਕੰਮ ਖਾਤਰ ਲੈਣੀ ਐ।
ਇਹ ਵੀ ਕੰਮ ਹੀ ਸੀਗਾ ਇੱਕ।
ਇਹ ਬਾਅਦ ਚ ਸਿੱਖ ਲਈ।
ਇਹ ਬਾਅਦ ਚ ਸਿੱਖਣੀ, ਹਜੇ ਦਸ ਸਾਲਾਂ ਨੂੰ ਸਿੱਖ ਲਈ।
ਆਹੋ,
ਮੈਂ ਹੁਣ ਇਹ ਤੋਂ ਬਾਅਦ ਸਿੱਖਣਾ ਹੀ ਨਹੀਂ, ਮੈਨੂੰ ਕੀ ਲੋੜ ਆ ਸਿੱਖਣ ਦੀ? ਜਾਓ ਪਹਿਲਾਂ ਮੇਰੇ ਕੱਪੜੇ ਸਮਿਆ ਕੇ ਲਿਆ ਕੇ ਦਿਓ, ਆਪ ਇੱਕ ਸੂਟ ਦੇ ਕੇ ਆਓ ਸਿਉਣਾ।
ਜਾਂ ਦੇ ਮਨਜੀਤ ਸਿੰਘ ਕੱਪੜੇ ਨਹੀਂ ਪਰ ਇਹਨੂੰ ਜਾਣ ਦੇਣਾ।
ਮਾੜਾ ਮੋਟਾ ਸਬਰ ਚਾਹੀਦਾ, ਸਬਰ।
ਤੁਹਾਡੇ ਕੋਲੇ ਸਬਰ ਬਹੁਤ ਹੈ ਨਾ?
ਆਹੋ, ਸਾਡੇ ਕੋਲ ਤਾਂ ਹੈਗੀ ਆ। ਤੂੰ ਸਬਰ ਚਾਹੀਦਾ ਵੀ।
ਸਾ- ਸਾਡੇ ਜਿੰਨਾ ਤਾਂ ਸਬਰ ਕਿਸੇ ਕੋਲੇ ਹੈ ਹੀ ਨਹੀਂ ਜਿੰਨਾ ਸਾਡੇ ਕੋਲ ਸਬਰ ਹੈ।
ਹਾਂ ਤੁਹਾਡੇ ਕੋਲ ਤਾਂ ਬਹੁਤ ਹੈ।
ਤੂੰ ਕਹਿੰਦੀ ਕੋਈ ਗੱਲ ਨਹੀਂ ਬੇਬੇ, ਮੈਂ ਮੁੜ ਆਉਣੀ ਆ।
ਵਾਹਿਗੁਰੂ ਨੇ ਦਿੱਤਾ ਸਾਨੂੰ ਤਾਂ ਸਬਰ।
ਇੱਥੇ ਆ ਕੇ ਮੌਨ ਚੱਲ ਪਈ ਫਿਰ ਇੱਕੇ ਲੱਤ ਤੋਂ ਇੱਥੇ ਆ ਕੇ ਬਹਿ ਤੂੰ।
ਮੈਂ ਤਾਂ ਕੁਛ ਨਹੀਂ ਕਰਦੀ, ਆ ਚੱਕੋ, ਮੈਂ ਕਰਦੀ ਨਹੀਂ ਕੋਈ ਕੰਮ, ਡੱਕਾ ਨਹੀਂ ਤੋੜਦੀ ਹੁਣ ਮੈਂ।